ਵੀਰ ਕੌਰ, ਪੰਜਾਬ ਸਟੂਡੈਂਟਸ ਯੂਨੀਅਨ ਜ਼ਿਲ੍ਹਾ ਫਰੀਦਕੋਟ ਦੀ ਜ਼ਿਲ੍ਹਾ ਪ੍ਰਧਾਨ ਹਾਂ। ਅਸੀਂ ਅੱਜ ਜੋ ਮਜ਼ਦੂਰਾਂ ਦੇ ਅਣਮਨੁੱਖੀ ਤਰੀਕੇ ਨਾਲ ਘਰ ਢਾਏ ਗਏ, ਉਹਦੇ ਖਿਲਾਫ ਜਿਹੜਾ ਅੱਜ ਪ੍ਰਦਰਸ਼ਨ ਕੀਤਾ ਕਿ ਇੱਕ ਪਾਸੇ ਇੱਥੇ ਵੱਡੇ ਵੱਡੇ ਬੋਰਡ ਲਗਾਏ ਜਾ ਰਹੇ, ਵਿਕਾਸ ਦਾ ਦਾਅਵਾ ਕੀਤਾ ਜਾ ਰਿਹਾ, ਦੂਜੇ ਪਾਸੇ ਜਿਹੜੇ ਮਜ਼ਦੂਰਾਂ ਤੇ ਅਣਮਨੁੱਖੀ ਤਸ਼ੱਦਦ ਢਾਇਆ ਜਾ ਰਿਹਾ, ਉਹਨਾਂ ਦੇ ਘਰ-ਬਾਰ ਜਿਹੜੇ ਢਾਹ ਦਿੱਤੇ ਗਏ, ਕਿਉਂ ਢਾਏ ਗਏ?
ਜੇ ਮੰਨ ਲਓ ਇਹਨਾਂ ਦੀ ਜਿਹੜੀ ਢਾਈ,
ਸਾਡੀ ਮੰਗ ਹੈ ਕਿ ਇਹਨਾਂ ਲੋਕਾਂ ਨੂੰ, ਜਿਹੜੇ ਮਜ਼ਦੂਰ ਲੋਕ ਇਸੇ ਦੇਸ਼ ਦੇ ਵਸਨੀਕ ਆ, ਇਹਨਾਂ ਨੂੰ ਰਹਿਣ ਲਾਇਕ ਚੰਗੀ ਢੁਕਵੀਂ ਜਗ੍ਹਾ ਜਿਹੜੀ ਮੁਹੱਈਆ ਕਰਵਾਈ ਜਾਵੇ, ਇਹਨਾਂ ਨੂੰ ਘਰ ਬਣਾਉਣ ਲਈ ਚੰਗੇ ਜਿਹੜਾ ਮੁਆਵਜ਼ਾ ਦਿੱਤਾ ਜਾਵੇ ਤੇ ਜੋ ਵੀ ਇਹਨਾਂ ਨੂੰ ਨੁਕਸਾਨ ਹੋਇਆ, ਇਹਨਾਂ ਦੇ ਸਿਰ ਤੇ ਸੱਟਾਂ ਮਾਰੀਆਂ ਗਈਆਂ, ਹੱਥ ਹੱਥ ਤੋੜ ਦਿੱਤੇ ਗਏ ਆ, ਉਹਨਾਂ ਨੂੰ ਮੁਆਵਜ਼ਾ ਮਿਲੇ ਤੇ ਮੁਆਵਜ਼ੇ ਦੇ ਨਾਲ ਨਾਲ ਸਰਕਾਰ ਨੇ ਇਹਨਾਂ ਦੇ ਚੰਗੇ ਰਹਿਣ ਖਾਣ ਪੀਣ ਦਾ ਜਿਹੜਾ ਪ੍ਰਬੰਧ ਕਰਕੇ ਦੇਵੇ।
ਅਗਲੀ ਅਗਲੀ ਰਣਨੀਤੀ ਕੀ ਹੋਊ?
ਅਸੀਂ ਕੱਲ ਦਸ ਵਜੇ ਜਿਹੜਾ ਡੀਸੀ ਸਾਹਿਬਾਂ ਨੂੰ ਮੰਗ ਪੱਤਰ ਦੇਣਾ, ਸਾਰਾ ਜਿਹੜਾ ਡਿਮਾਂਡ ਚਾਰਟ ਬਣਾ ਕੇ ਦੇਵਾਂਗੇ ਕਿ ਕੀ ਕੀ ਇਹਨਾਂ ਦੀਆਂ ਸਮੱਸਿਆਵਾਂ ਨੇ, ਕੀ ਕੀ ਜਿਹੜਾ ਹੱਲ ਜਿਹੜਾ ਇਹਨਾਂ ਨੂੰ ਸਾਨੂੰ ਚਾਹੀਦਾ। ਇਸ ਤੋਂ ਬਾਅਦ ਜਿਹੜਾ ਅਗਲਾ ਐਕਸ਼ਨ ਜਿਹੜਾ ਉਸੇ ਦੇਵਾਂਗੇ।
ਸਰਕਾਰ ਦਾ ਕਹਿਣਾ ਵੀ ਇਹਨਾਂ ਨੂੰ ਵਾਰ-ਵਾਰ ਜਿਹੜਾ ਅਹ, ਨੋਟਿਸ ਦਿੱਤੇ ਗਏ, ਅਨਾਉਂਸਮੈਂਟ ਕੀਤੀ ਗਈ, ਇਹਨਾਂ ਦੇ ਵਾਰ-ਵਾਰ ਕਹਿਣ ਦੇ ਬਾਵਜੂਦ ਵੀ ਇਹਨਾਂ ਨੇ ਉਹ ਜਿਹੜੇ ਜਗ੍ਹਾ ਖਾਲੀ ਨਹੀਂ ਕੀਤੀ।
ਕਾਨੂੰਨੀ ਪ੍ਰਕਿਰਿਆ ਦੇ
ਸਰਕਾਰੀ ਜਗ੍ਹਾ ਜਗ੍ਹਾ ਹੋਣ ਕਰਕੇ ਰੋਡ ਦੇ ਉੱਤੇ ਟ੍ਰੈਫਿਕ ਟ੍ਰੈਫਿਕ ਦੇ ਵਿੱਚ ਸਮੱਸਿਆ ਆ ਰਹੀ ਸੀ।
ਉਲੰਘਣਾ ਸੀ।
ਦੇਖੋ, ਅਸੀਂ ਵੀ ਇਹ ਮੰਨਦੇ ਆ ਕਿ ਮਜ਼ਦੂਰਾਂ ਦਾ ਰੋਡ ਤੇ ਰਹਿਣਾ ਸੇਫ ਨਹੀਂ ਹੈ। ਉਹਨਾਂ ਦੇ ਛੋਟੇ ਛੋਟੇ ਬੱਚੇ, ਏਡੇ ਵੱਡੇ ਹਾਈਵੇ ਤੇ ਉਹਨਾਂ ਨੂੰ ਨੁਕਸਾਨ ਹੋ ਸਕਦਾ, ਪਰ ਸਰਕਾਰ ਉਹਨਾਂ ਨੂੰ ਜਗ੍ਹਾ ਤਾਂ ਦੇਵੇ ਨਾ, ਸਰਕਾਰ ਉਹਨਾਂ ਨੂੰ ਹੱਲ ਤਾਂ ਦੇਵੇ ਵੀ ਤੁਸੀਂ ਇੱਥੇ ਰਹਿ ਇੱਥੇ ਰਹਿ ਸਕਦੇ ਆ, ਉਹਨਾਂ ਨੂੰ ਘਰ ਬਣਾ ਕੇ ਦੇਵੇ, ਉਹਨਾਂ ਨੂੰ ਚੰਗੀ ਸਾਫ਼ ਸੁਥਰੀ ਥਾਂ ਤਾਂ ਦੇਵੇ ਨਾ, ਤਾਂ ਤਾਂ ਉਹ ਸਰਕਾਰ ਕਵੇ ਵੀ ਇੱਥੇ ਨਹੀਂ, ਤੁਸੀਂ ਇੱਥੇ ਉੱਠ ਕੇ ਜਾਓ, ਜਾਂ ਤਾਂ ਉਹਨਾਂ ਨੂੰ ਰਾਹ ਦਿੱਤਾ ਜਾਵੇ। ਜੇ ਤੁਸੀਂ ਉਹਨਾਂ ਨੂੰ ਰਾਹ ਵੀ ਨਹੀਂ ਦੇ ਰਹੇ ਤੇ ਉਹ ਕਿੱਥੇ ਜਾਣਗੇ ਉੱਠ ਕੇ?
ਇਹ ਸਰਕਾਰ ਅਹ, ਹੋਰ ਪੰਜਾਬ ਦੇ ਵਿੱਚ ਬਹੁਤ ਗਰੀਬ ਪਰਿਵਾਰ ਨੇ ਹੈਗੇ, ਕਿਹਨੂੰ ਕਿਹਨੂੰ ਬਣਾ ਕੇ ਦੇਗੀ?
ਦੇਖੋ, ਫਿਰ ਸਰਕਾਰ ਕਾਹਦੇ ਲਈ ਹੈ? ਜੇ ਸਰਕਾਰ ਲੋਕਾਂ ਦਾ ਵਸੇਬੇ ਦਾ ਪ੍ਰਬੰਧ ਨਹੀਂ ਕਰਕੇ ਦੇ ਸਕਦੀ, ਫਿਰ ਸਰਕਾਰ ਏਡੇ ਵੱਡੇ ਮਸ਼ਹੂਰੀਆਂ ਕਰਨ ਦੀ ਕਿਉਂ ਜ਼ਰੂਰਤ ਪੈ ਰਹੀ ਹੈ? ਸਰਕਾਰ ਨੂੰ ਕਰੋੜਾਂ ਰੁਪਏ ਕਿਉਂ ਕਾਹਦੇ ਤੇ ਲਾਏ ਜਾ ਰਹੇ ਆ? ਜਿਹੜੇ ਸਰਕਾਰ ਜਿਹਨੇ ਅਸੀਂ ਲੋਕਾਂ ਦੇ ਟੈਕਸ ਨਾਲ ਸਰਕਾਰ ਚਲਾ ਰਹੇ ਆ, ਜੇ ਸਰਕਾਰ ਉਹਨਾਂ ਦੇ ਵਸੇਬੇ ਦਾ ਪ੍ਰਬੰਧ ਨਹੀਂ ਕਰਕੇ ਦੇ ਰਹੀ, ਉਹਨਾਂ ਖਾਣ ਪੀਣ ਦੇ ਪ੍ਰਬੰਧ ਨਹੀਂ ਕਰਕੇ ਦੇ ਪਾ ਰਹੀ, ਤਾਂ ਫਿਰ ਸਰਕਾਰ ਨੂੰ ਅਸਤੀਫਾ ਦੇ ਦੇਣਾ ਚਾਹੀਦਾ। ਇਸੇ ਤਰ੍ਹਾਂ ਨਾਲ
ਇਹ ਸਰਕਾਰ ਅਹ, ਸਰਕਾਰ ਦਾ ਕਹਿਣਾ ਵੀ ਇਹ ਝੁੱਗੀਆਂ 'ਚ ਰਹਿ ਰਹੇ ਸੀ, ਪਰ ਬਿਜਲੀ ਕਨੈਕਸ਼ਨ ਇਹਨਾਂ ਨੇ ਦੋ ਨੰਬਰ ਚਲਾਏ ਸੀ, ਉਹ ਉਹਦਾ ਅਹ, ਕੀ ਇਹ ਜਾਇਜ਼ ਸੀ?
ਦੇਖੋ, ਜੋ ਵੀ ਇੱਥੇ ਗਰੀਬੀ ਆ, ਗਰੀਬੀ ਇੱਥੇ ਇੱਥੇ ਗਰੀਬ ਇਹੋ ਜਿਹੀ ਨੀਤੀਆਂ ਇਹੋ ਜਿਹੀਆਂ ਕਿ ਲੋਕ ਗਰੀਬ ਨੇ। ਇੱਥੇ ਜੇ ਸਰਕਾਰ ਚਾਹਵੇ ਤਾਂ ਗਰੀਬੀ ਹਟਾਈ ਜਾ ਸਕਦੀ ਹੈ। ਜੇ ਤੁਸੀਂ ਕਹਿ ਰਹੇ ਆ ਕਿ ਇੱਥੇ ਜਿਹੜਾ ਬਿਮਾਰ ਆ ਹਨਾ ਉਹ ਦੋਸ਼ੀ ਆ, ਬਿਮਾਰੀ ਨੂੰ ਦੋਸ਼ ਨਹੀਂ ਦੇ ਰਹੇ, ਤਾਂ ਇਹ ਜਿਹੜਾ ਉਹ ਸਰਾਸਰ ਮਜ਼ਦੂਰ ਵਿਰੋਧੀ ਗੱਲ ਆ ਕਿ ਜਿਹੜੀ ਜਿਹੜੀ ਬਿਮਾਰੀ ਆ, ਜਿਹੜੀ ਇੱਥੇ ਗਰੀਬੀ ਆ, ਭੁੱਖਮਰੀ ਆ, ਉਹਦੀ ਉਹਦੀ ਹੱਲ ਤਾਂ ਸਰਕਾਰ ਨੇ ਕਰਕੇ ਦੇਣਾ, ਉਹਦੇ ਉਹਦਾ ਕਸੂਰ ਲੋਕਾਂ 'ਚ ਕਿਉਂ ਕੱਢਿਆ ਕੱਢਿਆ ਜਾ ਰਿਹਾ?
ਬਸ।